ਵੀ ਤੁਹਾਡੇ ਕੋਲ ਟੂਪਾਕ, ਸਾਡੇ ਕੋਲ ਮੂਸੇਵਾਲਾ, ਏਦਾਂ ਓਦਾਂ ਵੀ ਬਹੁਤ ਉਹਨੇ ਇਨਸਾਫ ਲਈ ਵੀ ਹਨਾ ਸਰਕਾਰਾਂ ਦੇ ਚੱਟੇ ਵੱਟੇ। ਇੱਕ ਪਾਸੇ ਆਪਣੀ ਪੰਜਾਬੀ ਇੰਡਸਟਰੀ ਆ, ਮੈਂ ਨਹੀਂ ਮੰਨਦਾ ਗੁਲਾਬ ਸਿੱਧੂ ਤੋਂ ਬਿਨਾਂ ਬਾਈ ਜੀ ਕੋਈ ਮੂਸੇਵਾਲੇ ਦੇ ਖਾਸਾ ਹੱਕ 'ਚ ਖੜਿਆ, ਕੋਈ ਯੂਜ਼ ਕਰਦਾ, ਕੋਈ ਹੈਸ਼ਟੈਗ ਲਾਉਂਦਾ, ਕੋਈ ਪੋਸਟ ਪਾਉਂਦਾ, ਕੋਈ ਅਖਾੜਿਆਂ 'ਚ ਕਹਿੰਦਾ, ਗੁਲਾਬ ਹੈਗਾ ਜ਼ਰੂਰ। ਤੇ ਦੱਸ ਬਾਈ, ਕੀ ਹਿਸਾਬ ਕਿਤਾਬ ਆ? ਗਲਤ ਆ ਨਾ ਚੀਜ਼?
ਹਿਸਾਬ ਕਿਤਾਬ ਤੁਸੀਂ ਆਪ ਵੇਖ ਲਓ। ਉਹਨੇ ਆਪ ਕਹਿਤਾ ਸੀ ਇਹ ਜੂਠ ਕਹਿੰਦਾ ਮੇਰਾ ਹੀ ਬਣਾਇਆ ਹਿੱਟ ਜੂਠ ਕਹਿੰਦਾ ਗੀਤਾਂ 'ਚ, ਐਂ ਕੁਛ ਕਹਿੰਦਾ ਸੀ ਉਹ।
ਹਾਂ, ਹਾਂ।
ਉਹਨੇ ਇੱਥੋਂ ਤੱਕ ਕਹਿਤਾ ਸੀ, ਉਹ ਕਹਿੰਦਾ ਉੱਚੀ ਨੀਵੀਂ ਕੀਤੀ ਦਾ ਹਿਸਾਬ ਲਾ ਲਿਓ। ਉਦੋਂ ਪਹਿਲਾਂ ਆਰਨੇਟ ਦੇ ਲੱਫੜ ਪਏ ਸੀ ਚੰਡੀਗੜ੍ਹ।
ਓਕੇ।
ਉਹ ਕਹਿੰਦਾ ਉੱਚੀ ਨੀਵੀਂ ਕੀਤੀ ਦਾ ਹਿਸਾਬ ਲਾ ਲਿਓ, ਮੂਸੇ ਵਾਲਾ ਪਿੱਛੇ ਖੜਾ ਆਰਨੇਟ ਦੇ।
ਹਾਂ, ਅੱਛਾ।
ਇਹ ਜੂਠਾਂ ਨੇ, ਹਾਂ। ਇਹ ਵੇਲਾ ਕੀ ਕਰੀ ਜਾਂਦੀਆਂ। ਇਹਨਾਂ ਨੂੰ ਅੱਜ ਜੇ ਕੋਈ ਗੱਲ ਕਰਦਾ ਹੋਊ ਨਾ, ਹਾਂ। ਮੂਸੇ ਵਾਲੇ ਵੀ ਉਹਦੇ ਵਾਂਗ ਗਾਓ, ਹਾਂ। ਉਹਦੇ ਨਾਲ ਉਹ ਆਏ ਸੀ, ਉਹਦੇ ਕਰਕੇ ਤੁਸੀਂ ਆ। ਇਹਨਾਂ ਨੇ ਪਤਾ ਕਹਿਣਾ?
ਹਾਂ।
ਉਹ ਕੀ ਲੈ ਗਿਆ? ਸ਼ਹੀਦ ਤੁਰ ਗਿਆ ਸੀ, ਜ਼ਿੰਦਗੀ ਜਿਉਣੀ ਆ।
ਬਸ।
ਇਹ ਜੂਠਾਂ, ਇਹ ਸਿਸਟਮ ਦੇ ਥੱਲੇ ਲੱਗੀਆਂ।
ਉਹ ਅਣਖੀ ਜੱਟ ਸੀ।
ਸਿੱਧਾ ਹੀ ਉਹਦਾ ਸੀ ਹਿੱਕ 'ਚ ਵੱਜਣ ਵਾਲਾ।
ਹਾਂ।
ਮੈਨੂੰ ਗੱਲ ਨਹੀਂ ਸਮਝ ਆਉਂਦੀ, ਉਹ ਕਹਿੰਦਾ ਮੇਰੇ ਯਾਰ ਪਿੱਛੋਂ ਬਦਲਾ ਲੈਣਗੇ।
ਹਾਂ।
ਸਾਰਾ ਕੁਛ ਨਾ ਅਕਾਲ ਪੁਰਖ ਵੱਲੋਂ ਸੋਚ ਸੀ, ਸੱਚ ਵੀ ਹੋਇਆ।
ਹਾਂ।
ਆ ਯਾਰ, ਯਾਰ ਬਦਲਾ ਲੈਣਗੇ ਉਹਦੇ।
ਹਾਂ, ਹੈਂ? ਸਹੀ ਗੱਲ ਆ।
ਇਹ ਯਾਰ ਬੰਦੇ ਦੇ ਕੰਮ ਵੇਖ ਇਹਨਾਂ ਦੇ ਕੀ ਆ।
ਬਈ ਆਰਨੇਤ ਕੌਰ ਵਾਲਾ ਮਾਨ, ਅੰਮ੍ਰਿਤ ਮਾਨ, ਇਹ ਸਾਰੇ ਉਹ ਭਾਨਾ ਭਗੌੜਾ ਮੀਤ ਹੇਅਰ ਦੇ ਵਿਆਹ ਤੇ। ਹਾਂ।
ਇਹ ਜੂਠਾਂ ਸੀਗੀਆਂ।
ਹਾਂ।
ਉਹ ਬੰਦਾ ਉੱਠਿਆ।
ਹਾਂ।
ਇਹਨਾਂ ਨੇ ਉਹਦਾ ਫਾਇਦਾ ਲਿਆ।
ਬਸ ਆਹੀ ਗੱਲ ਮੈਂ ਕਹਿਣ ਲੱਗੇ, ਸਹੀ ਗੱਲ ਆ।
ਕੱਲਾ ਫਾਇਦਾ ਲੈ ਕੇ ਉਹਦਾ ਇਹਨਾਂ ਨੇ, ਹਾਂ, ਬਸ ਪਿੱਛੇ ਹਟ ਗਏ ਆਪ।
ਹਾਂ।
ਤੁਸੀਂ ਨਹੀਂ ਉਹ ਬਣ ਸਕਦੇ। ਜੂਠਾਂ ਜੂਠਾਂ ਹੀ ਰਹਿਣਗੀਆਂ। ਉਹ ਢੱਟਾ ਜੱਟ ਕਿਸੇ ਅਣਖੀ ਯੋਧਾ ਸੀ ਉਹ।
ਉਹੀ ਤਾਂ ਗੱਲ ਆ।
ਸਿਸਟਮ ਨੂੰ ਸਿੱਧਾ ਵੰਗਾਰਨਾ। ਇਹ ਪੰਜਾਬ ਦੇ ਕਲਚਰ ਤੇ ਨਹੀਂ ਕੋਈ ਬੋਲ ਸਕਦੇ, ਪੰਜਾਬ ਦੀ ਹਕੂਮਤ ਨੂੰ ਬੋਲ ਕੇ ਵਿਖਾ ਦੇਣ ਇਹ।
ਹਾਂ, ਮੂਸੇ ਵਾਲੇ।
ਥੱਲੇ ਲੱਗੇ ਆ ਇਹ।
ਯਾਰ ਮੈਨੂੰ ਜੀਤੇ ਬਾਈ, ਜਦੋਂ ਉਹ ਮੁੰਡੇ ਦਾ ਮੈਂ ਗਾਣਾ ਸੁਣਿਆ ਨਾ ਵੀ ਉਹ ਇੰਨਾ ਵਧੀਆ ਟ੍ਰਿਬਿਊਟ ਦੇ ਰਿਹਾ ਮੂਸੇ ਵਾਲੇ ਨੂੰ, ਮੈਨੂੰ ਬੜਾ ਚਾਅ ਚੜ੍ਹਿਆ ਵੀ ਉਹ ਦੇ ਰਿਹਾ।
ਠੀਕ ਆ।
ਤੇ ਸਾਡੇ ਵਾਲੇ ਜਿਹੜੇ ਨਾਲ ਰਹੇ, ਜਿਨ੍ਹਾਂ ਨੂੰ ਬਣਾਇਆ ਉਹਨੇ, ਤੇ ਉਹ ਬੰਦੇ ਯਾਰ ਉਹਦਾ ਨਾ ਅਖਾੜਿਆਂ 'ਚ ਨਾ ਹਾਂਜੀ ਬਾਈ।
ਮੈਂ ਯਾਰ ਇੱਕ ਗੱਲ ਸੋਚਦਾ, ਗੱਲ ਸੁਣੋ ਮੇਰੀ। ਹੁਣ ਉਹਦਾ ਮਾਂ ਪਿਓ ਆ ਮੂਸੇ ਵਾਲੇ ਦਾ ਵਿਚਾਰੇ ਦਾ।
ਹਾਂ।
ਹੈਂ? ਉਹ ਰਹਿੰਦੀ ਦੁਨੀਆ ਤੱਕ ਨਾਂ ਰਹਿ ਗਿਆ ਜੀ ਉਹਦੇ ਦਾ।
ਪੱਕਾ, ਪੱਕਾ, ਪੱਕਾ ਬਾਈ।
ਰਹਿੰਦੀ ਦੁਨੀਆ ਤੱਕ ਨਾਂ। ਉਹਦਾ ਮਾਂ ਪਿਓ ਆ।
ਹਾਂ।
ਵਿਚਾਰਿਆਂ ਦੇ ਦਿਲ 'ਚ ਦਰਦ ਆ।
ਹਾਂ।
ਇਨਸਾਫ ਦੀ ਦੁਹਾਈ ਪਾਈ ਜਾਂਦੇ ਆ। ਉਹ ਤੁਸੀਂ ਜੂਠੋ, ਉਹਨਾਂ ਦੇ ਨਾਲ ਰਹਿੰਦੇ ਆ, ਉਹ ਬਿਰਧ ਹੋਈ ਜਾਂਦੇ ਉਹਦੇ ਮਾਂ ਪਿਓ।
ਹਾਂ।
ਤੁਸੀਂ ਮੂਸੇ ਵਾਲੇ ਦੇ ਸਿਰੋਂ ਉੱਠੇ ਆ, ਤੇ ਉਹਦੇ ਲਈ ਕੁਛ ਗੱਲ ਭੌਂਕ ਕੇ ਉਹਨਾਂ ਦੇ ਜਿਉਂਦਾ ਜਿਉਂਦਾ ਇਨਸਾਫ ਤਾਂ ਦਵਾ ਦਿਓ।
ਹਾਂ। ਕੋਈ ਨਹੀਂ।
ਤੁਸੀਂ ਪਾਸਾ ਵੱਟੀ ਜਾਂਦੇ ਆ। ਇਹ ਯਾਰ ਯਾਰ ਥੋੜ੍ਹੀ ਸੀ ਉਹਦੇ ਯਾਰ।
ਹਾਂ।
ਉਹਦੇ ਯਾਰ ਹੋਰ ਆ।
ਇਹਦਾ ਵਿੱਚੋਂ ਇਹ ਚਾਹੁੰਦੇ ਸੀ ਆਓ ਵੀ ਸਾਡੇ ਨਾਲ ਕੋਲੈਬੋਰੇਟ, ਕੀ ਹੁੰਦੀ ਆ ਉਹ, ਕੋਲੈਬ ਕਰ ਲੇ ਤੇ ਸਾਡਾ ਗਾਣਾ ਚੱਲ ਵੀ ਸਟਾਰ, ਹਨਾ? ਤੇ ਉਹਨੇ ਬਣਾਏ ਤੇ ਪਤੰਦਰ ਉਹ ਜਦੋਂ ਗਿਆ ਤੇ ਉਦੋਂ ਬਾਅਦ
ਉਹਦੇ ਮਨ 'ਚ ਹੀ ਕੁਛ ਨਹੀਂ ਸੀ। ਓਏ ਉਹ ਤੁਹਾਨੂੰ ਸਾਰਿਆਂ ਨੂੰ ਆਪਦੇ ਸਮਝ ਕੇ ਤੁਹਾਨੂੰ ਉਠਾਉਣਾ ਚਾਹੁੰਦਾ ਸੀ ਬੰਦਾ।
ਹਾਂ।
ਸਾਰਿਆਂ ਨੂੰ ਉਹਨੇ ਗਲਮੇ ਨਾਲ ਲਾਇਆ।
ਹਾਂ।
ਹੈਂ? ਤੇ ਤੁਸੀਂ ਪਾ ਦਿੰਦੇ ਆ ਵੀ ਮਾਨਸੇ ਜ਼ਿਲ੍ਹੇ ਦੇ ਆਹ ਸਿੰਗਰ ਹੋਏ, ਆਹ ਗਾਇਕ ਹੋਏ, ਆਹ ਐਕਟਰ ਹੋਏ, ਆਹ ਸਿਆਸਤਦਾਨ ਹੋਏ। ਤੇ ਮਾਨਸੇ ਵਾਲਿਓ, ਤੁਸੀਂ ਮੂਸੇ ਵਾਲੇ ਦਾ ਗਵਾ ਲਿਆ। ਹੈਂ? ਉੱਤੋਂ ਇਹ ਜਿਹੜੇ ਯਾਰ ਇਹਦੇ ਵੇਖ ਲਾ ਲੈ, ਉਹਦੇ ਕਿੱਡੇ ਕਿੱਡੇ ਇੱਕ ਯਾਰ, ਇਹ ਜੂਠਾਂ ਉਹ ਥੋੜ੍ਹੀ ਬਣ ਸਕਦੀਆਂ। ਉਹ ਢੱਟਾ ਢੱਟਾ ਹੀ ਸੀ, ਉਹਦੇ ਵਰਗਾ ਨਹੀਂ ਕੋਈ ਜੰਮ ਸਕਦਾ।
ਤਾਂ ਹੀ ਤਾਂ ਉਹਦੀ ਵਿਚਾਰੇ ਦੀ ਗਲਤੀ ਇਹ ਰਹਿ ਗਈ ਵੀ ਉਹ ਥੋੜ੍ਹਾ ਜਿਹਾ ਹਨਾ ਬੇਪਰਵਾਹ ਚੱਲ ਗਿਆ, ਨਹੀਂ ਤਾਂ ਉਹ
ਗਲਤੀ ਉਹਦੀ ਇਹ ਆ ਵੀ ਉਹ ਸਾਡੇ ਤੁਹਾਡੇ ਸਾਰਿਆਂ ਤੇ ਯਕੀਨ ਕਰ ਬੈਠਾ।
ਭਰੋਸਾ ਕਰ ਬੈਠਾ, ਜਿਹੜੀ ਗੱਲ
ਤੁਹਾਡੇ ਤੇ ਤੁਸੀਂ ਵਿਸ਼ਵਾਸ, ਤੁਹਾਨੂੰ ਉਹਨੂੰ ਪਤਾ ਹੀ ਨਹੀਂ ਸੀ ਇਹ ਮੇਰੇ ਨਾਲ ਵਿਸ਼ਵਾਸਘਾਤ ਕਰਨਗੇ। ਉਹ ਤੁਹਾਡੇ ਤੇ ਯਕੀਨ ਕਰ ਬੈਠਾ।
ਤੇ ਨਹੀਂ, ਇਹਨਾਂ ਦਾ ਬਈ ਇਹ ਫਰਜ਼ ਬਣਦਾ ਵੀ ਬਾਪੂ ਵਿਚਾਰਾ ਕੱਲਾ ਕੀ ਕੁਛ ਕਰਦਾ ਰਹਿੰਦਾ ਉਹਦਾ।
ਤੁਸੀਂ ਅੱਜ ਵੇਖੋ, ਹਾਂ। ਇਹਨਾਂ ਨੇ ਪਤਾ ਇਹਨਾਂ ਨੇ ਸਵਾਹ ਲੈਣਾ। ਹਾਂ। ਚੱਲ ਲੈਂਦੇ ਵੀ ਹੋਣਗੇ ਤਾਂ ਫੋਨ ਤੇ ਰਾਬਤਾ ਲੈਂਦੇ ਹੋਣਗੇ। ਗੱਲ ਮਸਲਾ ਤਾਂ ਇਹ ਬਣਦਾ ਵੀ ਤੁਸੀਂ ਨਾਲ ਰਹੇ ਆ, ਉਹਨੇ ਤੁਹਾਨੂੰ ਇੱਕ ਨਾਮ ਦਿੱਤਾ, ਉਹਨੇ ਤੁਹਾਨੂੰ ਉਠਾਇਆ, ਤੁਸੀਂ ਉਹਦੇ ਲਈ ਕੋਈ ਗੱਲ ਕਰੋ। ਤੁਸੀਂ ਅੱਜ ਮਸ਼ਹੂਰ ਸਿੰਗਰ ਆ, ਤੁਹਾਡੀ ਗੱਲ ਕੋਈ ਹਿੱਲੇ ਜਿਹੜੇ ਸਿਸਟਮ ਨੂੰ ਹਿਲਾਵੇ ਉਹਦੇ ਨਿਆਂ ਦੇ ਲਈ। ਹੈਂ? ਤੇ ਤੁਸੀਂ ਤਾਂ ਨਿਆਂ ਇਹਨਾਂ ਨੇ ਸਵਾਹ ਦਵਾਉਣਾ ਐ, ਇਹ ਤਾਂ ਉਹਨਾਂ ਦੀਆਂ ਪਾਰਟੀਆਂ ਦੇ ਵਿੱਚ ਜਾ ਜਾ ਗਾਉਂਦੇ ਆ।
ਹਾਂ, ਸਹੀ ਗੱਲ ਆ, ਬਿਲਕੁਲ ਯਾਰ।
ਇਹਨਾਂ ਨੇ ਸਵਾਹ ਨਿਆਂ ਦਵਾਉਣਾ, ਇਹ ਉਹਦੇ ਯਾਰ ਮਿੱਤਰ ਨਹੀਂ ਗੇ ਇਹਦੇ?
ਉਹੀ ਗੱਲ।
ਝੂਠਾ। ਉਹਨੇ ਪੁਣੇ ਆਪ ਹੀ ਕਹਿੰਦਾ ਸੀ, ਕਹਿੰਦਾ ਝੂਠਾ ਮੇਰੀਆਂ ਬਣਾਈਆਂ ਗਾਣੇ 'ਚ ਕਹਿੰਦਾ ਸੀ ਨਾ, ਇੱਕ ਕਹਿੰਦਾ ਮੇਰਾ ਹੀ ਬਣਾਇਆ ਝੂਠ, ਕਹਿੰਦਾ ਹਿੱਟ ਆ ਮੈਂ ਗੀਤਾਂ 'ਚ।
ਹਾਂ, ਹਾਂ, ਹਾਂ,
ਉਹ ਬਾਈ ਜੀ, ਉਹ ਤੁਹਾਡੇ ਤੇ ਵਿਸ਼ਵਾਸ ਕਰ ਬੈਠਾ ਤੇ ਤੁਸੀਂ ਵਿਸ਼ਵਾਸਘਾਤ ਕਰਤਾ।
ਚੱਲ ਬਈ।
ਦੀਪ ਸਿੱਧੂ ਤੁਸੀਂ ਗਵਾਇਆ। ਹਾਂ। ਹੈਂ? ਮੂਸੇ ਵਾਲਾ ਤੁਸੀਂ ਗਵਾਇਆ।
ਬਿਲਕੁਲ।
ਅੱਜ ਜਿਉਂਦਾ ਜਾਗਦਾ ਤੁਸੀਂ ਜੇ ਨਾਂ ਅੰਮ੍ਰਿਤਪਾਲ ਗਵਾਇਆ ਨਾ ਤਾਂ ਮੈਨੂੰ ਕਹਿ ਦਿਓ। ਉਹਦੇ ਯਾਰ ਕਿੱਥੇ ਆ?
ਉਹੀ ਤਾਂ ਗੱਲ ਐ, ਉਹਦੇ ਯਾਰ ਕਿੱਥੇ ਆ?
ਗੱਲ ਕੀ ਆ, ਇਹ ਜਿਹੜੇ ਆ ਗਾਇਕ ਗੂਕ ਆ, ਇਹ ਮੂਸੇ ਵਾਲੇ ਦੇ ਤੁਸੀਂ ਬਾਈ ਜੀ ਪੈਰ ਤਾਂ ਬਹੁਤ ਦੂਰ ਦੀ ਗੱਲ ਆ, ਤੁਸੀਂ ਉਹਦੀ ਮਿੱਟੀ ਦੀ ਵੀ ਰੀਸ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਬਿਲਕੁਲ।
ਪੈਰ ਦੀ ਮਿੱਟੀ ਦੀ ਰੀਸ ਨਹੀਂ ਕਰ ਸਕਦੇ।
ਇੰਡਸਟਰੀ ਨੂੰ ਵਾਕਈ ਯਾਰ ਉਹ ਤਾਂ ਹੋਣ ਲੱਗ ਗਿਆ, ਹਾਂ।
ਉਹਦੇ ਮਾਂ ਪਿਓ ਵੱਲ ਵੇਖੋ ਤੁਸੀਂ ਯਾਰ, ਤੁਹਾਡਾ ਫਰਜ਼ ਨਹੀਂ ਬਣਦਾ ਅੱਜ? ਲੱਗੇ ਝੂਠਾਂ ਉਧਰ ਤੁਰੇ ਫਿਰਦੇ ਆ, ਦੱਸ। ਫਾਇਦਾ ਲਿਆ ਇਹਨਾਂ ਨੇ ਆਪਦਾ ਯਾਰ, ਉਹਦੇ ਸਿਰ ਤੇ ਨਾਂ ਚਮਕਾਇਆ। ਫੇਰ ਕੀ ਲੈ ਲਓਗੇ, ਫੇਰ ਕੀ ਹੋ ਜਾਊਗਾ? ਉਹ ਜਿਉਂਦਾ ਰਹਿ ਗਿਆ, ਅਮਰ ਹੋ ਗਿਆ।
ਇਹ ਬਈ ਇਹ ਗੱਲੋਂ ਡਰ ਜਾਂਦੇ ਵੀ ਜੇ ਅਸੀਂ ਉਹਦੇ ਨਾਲ ਇੱਕ ਬਈ ਜੀ ਤੇ ਨਾਰਮਲੀ ਗੱਲ ਕਰਦਾ ਵੀ ਜਿਹੜਾ ਹੈਸ਼ਟੈਗ ਹੁੰਦਾ ਨਾ, ਸੋਸ਼ਲ ਮੀਡੀਆ ਤਾਕਤ ਬਹੁਤ ਵੱਡੀ ਹੈ ਨਾ, ਜਿਵੇਂ ਆਪਦੀਆਂ ਪੋਸਟਾਂ 'ਚ, ਆਪਦੇ ਵੀਡੀਓ ਗਾਣਿਆਂ 'ਚ ਇਹ ਹੈਸ਼ਟੈਗ ਤੱਕ ਨਹੀਂ ਯੂਜ਼ ਕਰਦੇ ਗੁਲਾਬ ਸਿੱਧੂ ਤੋਂ ਬਿਨਾਂ।
ਇੱਕ ਗੁਲਾਬ ਸਿੱਧੂ, ਹਾਂ, ਉਹਦੀ ਮੈਂ ਗੱਲ ਕਰਦਾ। ਇੱਕ ਗੁਲਾਬ ਸਿੱਧੂ ਆ, ਉਹਦਾ ਗਾਣਾ ਆਉਂਦਾ ਨਾ ਜਾਂ ਕੋਈ ਉਹਨੇ ਗਾਣਾ ਉਹਨੇ ਕੱਢਣਾ ਵੀ ਮੂਸੇ ਵਾਲੇ ਦੀ, ਉਹ ਪਹਿਲਾਂ ਟੈਗ ਹੋਣਾ ਵੀ ਮੂਸੇ ਵਾਲੇ ਦੀ ਇੰਡਸਟਰੀ 'ਚੋਂ ਉਹਦੇ ਵੱਲੋਂ ਆ। ਹਾਂ। ਉਹ ਮੁੱਲ ਤਾਰਦਾ ਅਗਲਾ। ਓਏ, ਜਿਹੜੇ ਅਸਲੀ ਆ ਉਹ ਅਸਲੀ ਆ, ਇਹਨਾਂ ਦਾ ਯਾਰ ਕੀ ਨਾਂ ਲੈਣਾ ਯਾਰ, ਇਹ ਨਿੱਤ ਨਵਾਂ ਖਸਮ ਭਾਲਦੇ ਆ। ਹਾਂ। ਇਹਨਾਂ ਨੂੰ ਜਿਹੜੇ ਬੰਦੇ ਨੂੰ ਇਹ ਹੁੰਦਾ ਨਾ ਵੀ ਮੈਂ ਜ਼ਿੰਦਗੀ ਜਿਉਵਾਂ, ਮੈਂ ਮਾਰ ਦੇਣਾ ਕੋਈ, ਆਪਾਂ ਥੱਲੇ ਲਾ ਕੇ ਜਿਉ ਲੈਂਦੇ ਆਏ ਜੋ, ਇਹ ਬੰਦੇ ਨਿੱਤ ਨਵਾਂ ਖਸਮ ਭਾਲਦੇ ਆ। ਰੰਡੀ ਵਾਲਾ ਹਿਸਾਬ ਐ ਇਹਨਾਂ ਦਾ, ਤੇ ਧੰਦਾ ਇਹਨਾਂ ਲਈ ਕੋਠਿਆਂ ਵਾਲਾ ਹਿਸਾਬ ਹੁੰਦਾ। ਹਾਂ। ਵੀ ਨਵੇਂ ਤੋਂ ਨਵਾਂ ਕੋਈ ਆਵੇ, ਉਹਨੂੰ ਪਟਾਊ ਚ ਫਸਾਈਏ ਤੇ ਉਹਦੇ ਨਾਲ ਤੁਰੀਏ ਤੇ ਆ ਗੱਲਬਾਤ ਕਰੀਏ। ਇਹ ਧੰਦਾ ਕਰਦੇ ਆ, ਧੰਦਾ।
ਉਹ ਤਾਂ
ਤੁਹਾਡਾ ਅੱਜ ਫਰਜ਼ ਬਣਦਾ ਸੀ ਹਿੱਕ ਠੋਕ ਕੇ ਬਰਾਬਰ ਦੁਨੀਆ 'ਚ ਉਹਦੇ ਨਾਲ ਖੜਨ ਦਾ। ਹਿੱਕ ਠੋਕ ਠੋਕ ਤੁਸੀਂ ਗੱਲਾਂ ਕਰਦੇ।
ਉਹ ਭਰਾਵਾ, ਕਈ ਲੋਕ ਜੀਤੇ ਵੀ ਐਂ ਕਹਿ ਦਿੰਦੇ, ਜਦੋਂ ਬਾਪੂ ਮਤਲਬ ਵੀ ਉਹ ਕਰੂਗਾ, ਦੱਸੂਗਾ, ਬੇਨਤੀ ਕਰੂਗਾ, ਉਦੋਂ ਤੁਰਾਂਗੇ। ਉਹ ਭਰਾਵਾ, ਵੀਡੀਓ ਦੇ ਵਿੱਚ, ਆਹ ਚੀਜ਼ਾਂ ਦੇ ਵਿੱਚ ਇੰਨਾ ਹੀ ਤਾਂ ਕਰ ਲੋ, ਗੁਲਾਬ ਨਹੀਂ ਕਰਦਾ?
ਬਾਪੂ ਨੇ ਹੁਕਮ ਕਰਨਾ, ਉਹਨੇ ਕਿਸੇ ਕੰਮ ਲਈ ਤੁਹਾਨੂੰ ਹੁਕਮ ਕਰਨਾ। ਤੇ ਜਿਹੜਾ ਤੁਹਾਡਾ ਧੰਦਾ ਉਹਦੇ ਰਾਹੀਂ ਤਾਂ ਉਹਦੇ ਲਈ ਇਨਸਾਫ ਦੀ ਗੱਲ ਕਰਦੇ ਹੋ।
ਹਾਂ, ਆਹ ਚੀਜ਼।
ਹੈਂ?
ਹਾਂ।
ਤੁਸੀਂ ਤਾਂ ਯਾਰ ਝੂਠਾਂ ਬਣੇ ਪਏ, ਇਹਨਾਂ ਤੋਂ ਕੀ ਭਾਲਦੇ ਆ?
ਇਹ ਤਾਂ ਆਪਦੇ ਉਦੋਂ ਭੈਣ 6
ਇਹ ਤਾਂ ਗੱਲ ਸੁਣ ਮੇਰੀ, ਇਹ ਤਾਂ ਅਜੇ ਦੋ ਤਿੰਨ ਹੀ ਸ਼ੇਅਰ ਹੋਏ ਨਾ, ਬਥੇਰੇ ਖੁੱਲਣੇ ਆ।
ਹਾਂ, ਇਹ ਵੀ ਗੱਲ ਸਹੀ ਆ।
ਨਾਲ ਬਹਿ ਕੇ ਖਾਣ ਵਾਲੇ ਵੀ ਖੁੱਲਣੇ ਆ।
ਹਾਂ, ਪਰ ਯਾਰ ਉਹ ਮੁੰਡੇ ਨੂੰ ਜਿਹੜਾ ਬੌਬੀ ਰੰਧਾਵਾ, ਉਹਨੂੰ ਸਲੂਟ ਆ ਯਾਰ।
ਉਹਨੂੰ ਸਲੂਟ ਆ।
ਬਾਕੀ ਉਹ ਬੰਦੇ ਨੇ ਕਿੱਡੀ ਟਿਕਾ ਕੇ ਗੱਲ ਕੀਤੀ।
ਉਹ ਗੱਲ ਜ਼ਮੀਰਾਂ ਦੀ ਆ ਨਾ।
ਇਹ ਗੱਲ ਜੀਤੇ ਬਈ ਹੋਰ ਆ, ਮੂਸੇ ਵਾਲੇ ਵਾਂਗੂ ਉਹ ਬੰਦੇ ਦੀ ਕਲਮ ਆ ਤੇ ਉਹ ਬੰਦਾ ਬਹੁਤ ਸ਼ਾਹੂ ਆ ਤੇ ਪਰ ਸੱਚਾ ਬੰਦਾ ਉਹ ਵੀ।
ਉਹ ਕਹਿੰਦਾ ਤਰੱਕੀ ਦਾ ਅੰਤ ਉਹਨੇ ਸੇਮ।
ਹਾਂ। ਇਸ ਪੰਜਾਬ ਦੀ ਕੋਈ ਗੱਲ ਚੱਲੇ, ਗੱਲ ਹਿੱਲੇ, ਉਹ ਯਾਰ ਸੂਰਮਾ ਬੰਦਾ ਐ ਜਾਂ ਤੁਸੀਂ ਯਾਰ ਗਵਾ ਲਿਆ ਇਹ ਹੀਰਾ।
ਕਿੱਥੇ ਤੱਕ ਪੱਗ ਲੈ ਗਿਆ ਉਹ।
ਕਿੱਥੇ ਲੈ ਗਿਆ ਆਪਣੇ ਕਲਚਰ, ਆਪਣੇ ਸਿਸਟਮ ਨੂੰ। ਦੁਨੀਆ ਮਨਾਤੀ ਅਗਲੇ ਨੇ। ਤੇ ਤੁਹਾਡਾ, ਮੈਂ ਉਵੇਂ ਜਿਵੇਂ ਕਹਿੰਦਾ ਨਾ, ਇਤਿਹਾਸ ਹਰੇਕ ਦਾ ਲਿਖਿਆ ਜਾਣਾ।
ਕੱਲੇ ਕੱਲੇ ਦਾ।
ਆਪਾਂ ਕਹਿੰਦੇ ਨਾ ਫਲਾਨਾ ਬੰਦਾ ਐਂ ਹੁੰਦਾ ਸੀ ਪਿੰਡ ਦੇ ਵਿੱਚ, ਯਾਰ ਉਹ ਐਂ ਹੁੰਦਾ ਜਿਹੜਾ ਮਰ ਗਿਆ, ਯਾਰ ਉਹ ਐਂ ਰਹਿੰਦਾ। ਸਭ ਦਾ ਲਿਖਿਆ ਜਾਣਾ ਤੇ ਝੂਠਾਂ ਦਾ ਵੀ ਲਿਖਿਆ ਜਾਣਾ ਤੇ ਅਸਲੀਆਂ ਦਾ ਵੀ ਲਿਖਿਆ ਜਾਣਾ।
ਤੇ ਮੂਸੇ ਵਾਲੇ ਦਾ ਤਾਂ ਲਿਖਿਆ ਗਿਆ ਹੀਰਿਆਂ 'ਚ।
ਮੂਸੇ ਵਾਲਾ ਤਾਂ ਹੀਰੇ ਤੇ ਰਹਿੰਦੀ ਦੁਨੀਆ ਤੱਕ ਨਾਂ ਰਹਿ ਗਿਆ ਉਹਦਾ। ਰਹਿੰਦੀ
ਦੁਨੀਆ।
ਤੁਹਾਡੀ ਉਹ ਹੋਣਾ ਜਿਵੇਂ ਕਬਰ ਤੇ ਛਿੱਤਰ ਮਾਰਨ ਵਾਲੀ ਗੱਲ, ਤੁਹਾਡੀਆਂ ਕਬਰਾਂ ਤੇ ਛਿੱਤਰ ਪਿਆ ਕਰਨੇ ਆ।
ਹਾਂ, ਸਾਰੇ ਸਹੀ ਗੱਲ, ਉਹਦੇ ਨਾਲ ਇੰਨੇ ਰਹੇ ਪੈਸੇ ਸਿੰਗਰਾਂ ਨੂੰ ਡਾਇਰੈਕਟ ਆ ਵੀ ਤੁਸੀਂ ਆਪਦਾ ਯਾਰ, ਚਲੋ ਮੂਸੇ ਵਾਲੇ ਨੂੰ ਬਈ ਇਨਸਾਫ ਦਵਾਓ ਜਿੰਨਾ ਕੁ ਹੁੰਦਾ।
ਬਾਈ ਜੀ, ਆਵਾਜ਼ ਚੱਕੋ ਠੋਕ ਠੋਕ ਕੇ, ਸਿਸਟਮ ਨੂੰ ਸਿੱਧੀ ਡਾਇਰੈਕਟ ਗੱਲ ਕਰੋ ਖਾਂ।
ਬਈ ਊਂ ਵੀ ਜਿੰਨੇ ਬੰਦੇ ਹੈਗੇ ਨਾ ਸਾਰੇ ਉਹਦੇ ਨਾਂ ਦਾ ਯਾਰ ਹੈਸ਼ਟੈਗ ਲਾ ਲਿਆ ਕਰੋ ਯਾਰ।
ਗੱਲ ਸੁਣੋ। ਮੂਸੇ ਵਾਲੇ ਦੇ ਬਾਪ ਦੀ ਗੱਲ ਸੁਣਦੇ ਆਪਾਂ, ਕਹਿੰਦੇ ਬਾਪੂ ਕਹਿੰਦਾ ਵੀ ਬਾਪੂ ਜਦੋਂ ਹੁਕਮ ਲਾਊਗਾ ਉਦੋਂ ਕਰਾਂਗੇ। ਬਾਪੂ ਤਾਂ ਇਹ ਫਿਰ ਹੁਕਮ ਲਾਈ ਬੈਠਾ ਵੀ ਅਸਲ ਕਾਤਲ ਦੀ ਸਾਨੂੰ ਦੱਸੋ, ਅਸਲ ਇਹ ਵਜ੍ਹਾ ਕੀ, ਕਿਉਂ, ਕਿਹਨੇ ਮਰਵਾਇਆ? ਤੇ ਚੱਕੋ ਉਹਦੇ ਲਈ ਕਰੋ ਗੱਲ ਉਹਨੂੰ। ਹੈਂ? ਪੁੱਛੋ ਸਿਸਟਮ ਨੂੰ, ਸਰਕਾਰ ਨੂੰ। ਇਹ ਤਾਂ ਉਹਨਾਂ ਦੇ ਵਿਆਹਾਂ ਜਾ ਕੇ ਗਿੱਧੇ ਪਾਉਂਦੇ ਆ।
ਬਿਲਕੁਲ, ਤੇ ਬਾਅਦ ਅੱਛਾ, ਗਿੱਧੇ ਪਾ ਕੇ ਨਾ ਬਹਾਨਾ, ਤੇ ਬਾਅਦ ਚ ਸਿੱਧੂ ਦੇ ਮਾਂ ਪਿਓ ਤੋਂ ਮਾਫੀ ਮੰਗ ਕੇ ਆਇਆ।
ਤਾੜੀਆਂ ਵਜਾਉਂਦੇ ਆ।
ਲੈ ਦੱਸ ਯਾਰ।
ਯਾਰ, ਮੈਂ ਯਾਰ ਇਹ ਦੋਗਲੇ ਆ। ਹਾਂ। ਦੋਗਲੇ ਇੱਧਰ ਵੀ ਤੇ ਇੱਧਰ ਵੀ।
ਦੋਨੇ ਪਾਸੇ।
ਹੈਂ? ਅੜ ਕੇ ਖੜਨ ਵਾਲੇ ਨਹੀਂ, ਉਹ ਕੋਈ ਹੋਰ ਹੁੰਦੇ ਆ। ਇਹ ਦੋਗਲੇ ਆ, ਦੁਨੀਆ 'ਚ ਵੀ ਹੈਗੇ ਆ।
ਬਿਲਕੁਲ ਬਾਈ।
ਪਰ ਤੁਸੀਂ ਮੂਸੇ ਵਾਲੇ ਨਾਲ ਇਨਸਾਫ ਨਹੀਂ ਕੀਤਾ, ਸਹੀ ਨਹੀਂ ਕੀਤਾ।
ਸਹੀ ਨਹੀਂ ਕੀਤਾ।
ਤੁਸੀਂ ਵਰਤਿਆ ਉਹਨੂੰ।
ਤੁਹਾਡੇ ਨਾਲੋਂ ਤਾਂ ਉਹਦੇ ਦੁਸ਼ਮਣ ਹੀ ਚੰਗੇ ਜਿਹੜੇ ਬੋਲਦੇ ਆ, ਜਿਹੜੇ ਨਾਲ ਰਹਿੰਦੇ ਉਹ ਤਾਂ ਜਮਾਂ ਹੀ ਕਾਹੇ ਕੰਮ ਦੇ ਨਹੀਂ ਯਾਰ। ਹਾਂ, ਚਲੋ ਠੀਕ ਹੈ ਜੀ।
ਤੁਹਾਡੇ ਵਰਗੇ ਯਾਰਾਂ ਨਾਲੋਂ ਤਾਂ ਦੁਸ਼ਮਣ ਹੀ ਚੰਗਾ, ਉਹਨੂੰ ਸਿੱਧਾ ਉਹਨੂੰ ਵੰਗਾਰਿਆ, ਉਹਨੇ ਉਹਨੂੰ ਵੰਗਾਰਿਆ, ਇੱਕ ਦੂਜੇ ਨੂੰ ਵੰਗਾਰ ਕੇ ਤੇ ਲੜ ਕੇ ਮਰ ਗਏ। ਉਹ ਚੰਗਾ ਸਾਫ਼ ਤਾਂ ਨਿੱਤਰਿਆ। ਹਾਂ। ਤੇ ਤੁਸੀਂ ਵਿੱਚ ਰਹਿ ਕੇ ਖੁੱਡ ਕੀਤੀ ਉਹਦੇ ਸਰੀਰ ਦੇ ਵਿੱਚ। ਮਾਫੀ ਨਹੀਂ ਮਿਲੂਗੀ, ਦਰਗਾਹ 'ਚ ਮਾਫੀ ਨਹੀਂ ਮਿਲਣੀ, ਦੁਨੀਆ 'ਚ ਤੁਹਾਨੂੰ ਮਿਲਣੀ ਨਹੀਂ, ਧੁਰ ਦਰਗਾਹ ਵੀ ਨਹੀਂ ਮਿਲਣੀ। ਤੇ ਉਸ ਹੀਰੇ ਦੀ ਉੱਥੇ ਵੀ ਕਦਰ ਆ।
ਬਾਬਾ ਉਹਨੂੰ ਇਨਸਾਫ ਦਵਾਵੇ ਤੇ ਉਹਨੂੰ
ਸਾਫ਼ ਹੋਊਗਾ, ਮਿਲੂਗਾ, ਸਭ ਕੁਝ ਹੋਊਗਾ।